ਉਹ ਜਿਹੜੀ 2 ਮਿੰਟ ਦੀ ਉਹਨਾਂ ਦੀ ਭਾਸ਼ਣ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਵਿਸ਼ਵਾਸਘਾਤ, ਇੱਕ ਬਹੁਤ ਵੱਡੀ ਸਾਜ਼ਿਸ਼ ਨੂੰ ਨੰਗਿਆ ਕੀਤਾ।
ਚੀਮਾ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਘਰੇ ਜਾ ਕੇ ਠੰਡੇ ਦਿਮਾਗ ਨਾਲ ਨਾ ਇੱਕ ਵਾਰੀ ਫੇਰ ਦੁਬਾਰਾ ਸਪੀਚ ਸੁਣੋ। ਮੇਰੇ ਖਿਆਲ ਵਿੱਚ ਉਹ ਦੁਬਾਰਾ ਕੱਲ੍ਹ ਨੂੰ ਫੇਰ ਪ੍ਰੈਸ ਕਾਨਫਰੰਸ ਕਰ ਦੇਣਗੇ ਵੀ ਮੈਨੂੰ ਗਲਤਫਹਿਮੀ ਹੋ ਗਈ।
ਇਹ ਨਾਮ ਮਨਪ੍ਰੀਤ ਇਆਲੀ ਨੇ ਸੁਜੈਸਟ ਕੀਤਾ ਸੀ ਸਾਨੂੰ ਲੁਧਿਆਣੇ, ਸ਼ਾਇਦ ਜਲੰਧਰ, ਪਰ ਢੀਂਡਸਾ ਸਾਹਿਬ ਦੀ ਕੋਠੀ ਦੇ ਵਿੱਚ ਬੈਠ ਕੇ ਸਰ ਗੁਰਪ੍ਰਤਾਪ ਸਿੰਘ ਵਡਾਲੇ ਨੂੰ ਜਿੱਥੇ ਉਸ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ, ਉੱਥੇ ਯਕੀਨ ਕਰਿਓ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ, ਉੱਥੋਂ ਵੀ ਤੋਹਮਤਾਂ ਲਾ ਕੇ, ਦੋਸ਼ ਲਾ ਕੇ, ਕਿਰਦਾਰ ਕੁਸ਼ੀ ਕਰਕੇ, ਝੂਠੇ ਇਲਜ਼ਾਮ ਲਾ ਕੇ ਇਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ।
ਕੀ ਇੱਕ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਮਹਾਨ ਸੰਸਥਾ, ਕੀ ਉਹਨੂੰ ਕਿਸੇ ਪਾਰਟੀ ਦੇ ਖਿਲਾਫ, ਪਾਰਟੀ ਦੇ ਲੀਡਰਾਂ ਦੇ ਖਿਲਾਫ ਸਿਆਸੀ ਕਿੜ ਕੱਢਣ ਵਾਸਤੇ ਵਰਤਿਆ ਸੀ?
ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ, ਸੁਧਾਰ ਲਹਿਰ ਦੇ ਸਾਰੇ ਆਗੂ ਬੈਠੇ ਸੀ, ਬੀਬੀ ਜਗੀਰ ਕੌਰ ਵੀ, ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਢੀਂਡਸਾ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਗਿਆਨੀ ਜੀ, ਇਹ ਸਾਰੀ ਸੁਧਾਰ ਲਹਿਰ ਦੀ ਤੁਸੀਂ ਬਾਗਡੋਰ ਸੰਭਾਲੋ, ਸਾਰੀ ਸੁਧਾਰ ਲਹਿਰ ਤੁਹਾਡੇ ਪਿੱਛੇ ਆ।
ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਦਵੀ ਦੇ ਉੱਤੇ ਤਾਂ ਕੋਈ ਪਦਵੀ ਨਹੀਂ।
ਜੀ ਬਿਲਕੁਲ।
ਤੇ ਜੇ ਸਰਕਾਰੀ ਪਦਵੀਆਂ ਉਹ ਕਹਿੰਦੇ ਮੈਂ ਲੈਣੀ ਨਹੀਂ ਕੋਈ, ਤੇ ਫਿਰ ਅਕਾਲੀ ਦਲ ਦੇ ਪ੍ਰਧਾਨ ਤੋਂ ਤਾਂ ਕਿਤੇ ਉੱਚੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਦਵੀ। ਮਤਲਬ ਉਹ ਜੇ ਉਹਨਾਂ ਨੂੰ ਕੋਈ ਲਾਲਸਾ ਹੁੰਦੀ ਫਿਰ ਉਹ ਫੈਸਲੇ ਹੀ ਨਾ ਸੁਣਾਉਂਦੇ।
ਬਿਲਕੁਲ। ਅੱਜ ਅਕਾਲੀ ਦਲ ਬਾਦਲ ਧੜੇ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦਲਜੀਤ ਚੀਮਾ ਦੇ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਣਾ ਦੀ ਇੱਕ ਜਿਹੜੀ ਆ ਉਹ ਵੀਡੀਓ ਸਪੀਚ ਜਿਹੜੀ ਆ ਉਹ ਦਿਖਾਈ ਜਾਂਦੀ ਹੈ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਇਹ ਜਿਹੜਾ ਹੈ ਉਹ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਇਹ ਕਿਹਾ ਗਿਆ ਕਿ ਜਿਹੜਾ ਉਹ ਉਸ ਤੋਂ ਪਹਿਲਾਂ ਹੀ ਜਿਹੜਾ ਇਹ ਗੱਲ ਤੈਅ ਕਰ ਲਈ ਗਈ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਪ੍ਰਧਾਨ ਬਣਾਇਆ ਜਾਣਾ, ਭਾਵ ਇਹ ਸਾਰੀ ਸਾਜ਼ਿਸ਼ ਜਿਹੜੀ ਆ ਉਹ ਰਚੀ ਹੈ ਤੇ ਉਸ ਦਾ ਅਸੀਂ ਪਰਦਾਫਾਸ਼ ਕਰ ਰਹੇ ਹਾਂ। ਤਾਂ ਇਸ ਦੇ ਉੱਤੇ ਗੱਲਬਾਤ ਕਰਨ ਲਈ ਮੇਰੇ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਪੁੱਤਰ ਜਿਹੜੇ ਆ ਹਰਿੰਦਰਪਾਲ ਸਿੰਘ ਚੰਦੂਮਾਜਰਾ ਮੌਜੂਦ ਨੇ ਤੇ ਸਾਬਕਾ ਵਿਧਾਇਕ ਨੇ ਸਨੌਰ ਤੋਂ। ਚੰਦੂਮਾਜਰਾ ਸਾਹਿਬ, ਕਿਵੇਂ ਦੇਖਦੇ ਹੋ ਜੀ ਜਿਹੜਾ ਇਹ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਤੁਹਾਡੇ ਪਿਤਾ ਜੀ ਨੇ, ਉਹਨਾਂ ਦੀ ਇੱਕ ਸਪੀਚ ਜਿਹੜੀ ਹੈ ਅਕਾਲੀ ਦਲ ਬਾਦਲ ਧੜੇ ਦੇ ਆਗੂ ਦਿਖਾ ਰਹੇ ਨੇ ਤੇ ਉਸ ਦੇ ਉੱਤੇ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ?
ਪਹਿਲਾਂ ਤਾਂ ਮੈਂ ਬਾਦਲ ਸਾਹਿਬ ਦੇ ਧੜੇ ਦੇ ਆਗੂਆਂ ਦਾ ਧੰਨਵਾਦ ਕਰਦਾ ਵੀ ਉਹ ਚੰਦੂਮਾਜਰਾ ਸਾਹਿਬ ਦੀ ਸਪੀਚ ਨੂੰ ਇੰਨਾ ਗੌਰ ਤੇ ਧਿਆਨ ਨਾਲ ਸੁਣਦੇ ਨੇ, ਇੰਨਾ ਸਤਿਕਾਰ ਦਿੰਦੇ ਨੇ, ਉਹਦੇ ਲਈ ਉਹਨਾਂ ਦਾ ਮੈਂ ਧੰਨਵਾਦ ਕਰਦਾ। ਪਰ ਮੈਂ ਸਮਝਦਾ ਜੇ ਸੁਣਦੇ ਨੇ ਇਹਨਾਂ ਦਾ ਪੂਰੀ ਸੁਣ ਕੇ ਉਹ ਤੋਂ ਥੋੜ੍ਹੀ ਬਹੁਤੀ ਸੇਧ ਵੀ ਲਿਆ ਕਰਨ, ਹਨਾ।
ਜੀ।
ਤੇ ਦੂਜੀ ਗੱਲ ਜਿਹੜੀ ਉਹਨਾਂ ਨੇ ਗੱਲ ਸਪੀਚ ਚੀਮਾ ਸਾਹਿਬ ਨੇ ਸੁਣਾਈ, ਮੈਂ ਸਮਝਦਾ ਵੀ ਉਹ ਨਜ਼ਰੀਆ ਪਤਾ ਲੱਗਦਾ ਵੀ ਕਿਸ ਨਜ਼ਰੀਏ ਨਾਲ ਸੁਣ ਰਹੇ ਨੇ।
ਜੀ।
ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਸ਼ਾਇਦ ਤੁਹਾਨੂੰ ਵੀ ਸਵਾਲ ਕਰਨ ਦੀ ਲੋੜ ਨਾ ਪੈਂਦੀ ਜੇ ਤੁਸੀਂ ਉਹ ਸਪੀਚ ਸੁਣ ਲਓ ਦੁਬਾਰਾ। ਤੇ ਚੀਮਾ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਘਰੇ ਜਾ ਕੇ ਠੰਡੇ ਦਿਮਾਗ ਨਾਲ ਨਾ ਇੱਕ ਵਾਰੀ ਫੇਰ ਦੁਬਾਰਾ ਸਪੀਚ ਸੁਣੋ।
ਜੀ।
ਮੇਰੇ ਖਿਆਲ ਵਿੱਚ ਉਹ ਦੁਬਾਰਾ ਕੱਲ੍ਹ ਨੂੰ ਫੇਰ ਪ੍ਰੈਸ ਕਾਨਫਰੰਸ ਕਰ ਦੇਣਗੇ ਵੀ ਮੈਨੂੰ ਗਲਤਫਹਿਮੀ ਹੋ ਗਈ।
ਓਕੇ।
ਇਹ ਬੁਖਲਾਹਟ ਦੀਆਂ ਨਿਸ਼ਾਨੀਆਂ ਨੇ, ਮਤਲਬ ਕਿੰਨੇ ਘਬਰਾਏ ਹੋਏ ਨੇ ਇਸ ਚੀਜ਼ ਦੀ ਨਿਸ਼ਾਨੀ ਆ। ਦੇਖੋ, ਚੰਦੂਮਾਜਰਾ ਸਾਹਿਬ ਸਾਫ਼ ਤੇ ਸਪਸ਼ਟ ਪੰਜਾਬੀ ਦੇ ਵਿੱਚ ਬੋਲ ਰਹੇ ਨੇ ਉੱਥੇ ਵੀ ਜਿਹੜਾ ਜਦੋਂ ਆਪਣਾ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਫਾਰਗ ਕੀਤਾ ਗਿਆ, ਉਹ ਤੋਂ ਬਾਅਦ ਫਿਰ ਦਮਦਮਾ ਸਾਹਿਬ ਦੇ ਜਥੇਦਾਰ ਦੇ ਤੌਰ ਦੇ ਉੱਤੇ ਉਹਨਾਂ ਨੂੰ ਜਲੀਲ ਕੀਤਾ ਗਿਆ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ।
ਹਾਂ।
ਉਹ ਤੋਂ ਬਾਅਦ ਫਿਰ ਸਰਦਾਰ ਸੁਖਦੇਵ ਸਿੰਘ ਦੇ ਘਰੇ ਇਹ ਮੀਟਿੰਗ ਹੋਈ ਆ।
ਜੀ।
ਤੇ ਇਹ ਭਾਸ਼ਣ ਦੇ ਵਿੱਚ ਵੀ ਸਾਫ਼ ਆ, ਸੁਣਨ ਨੂੰ ਵੀ ਸਾਫ਼ ਲੱਗੀ।
ਹਾਂ।
ਇੱਕ ਚੀਮਾ ਸਾਹਿਬ ਨੂੰ ਪਤਾ ਨਹੀਂ, ਮੈਂ ਸਮਝਦਾ ਵੀ ਥੋੜ੍ਹਾ ਬਹੁਤਾ ਉਹਨਾਂ ਨੂੰ ਦੁਬਾਰਾ ਗੌਰ ਕਰ ਲੈਣੀ ਚਾਹੀਦੀ ਹੈ। ਮੇਰੇ ਖਿਆਲ ਕੋਈ ਫਿਰ ਬਾਹਲੀ ਆਪਣੀ ਬਹਿਸ ਦੀ ਜਾਂ ਡਿਬੇਟ ਦਾ ਇਸ਼ੂ ਨਹੀਂ ਰਹਿ ਜਾਊਗਾ। ਦੂਜੀ ਗੱਲ ਮੈਂ ਇਹ ਵੀ ਕਹਿਣਾ ਵੀ ਇਹ ਨਾ ਜਦੋਂ ਬੁਲਾਇਆ ਢੀਂਡਸਾ ਸਾਹਿਬ ਦੀ ਕੋਠੀ, ਉਹਨਾਂ ਨੇ ਬੇਨਤੀ ਕੀਤੀ ਵੀ ਤੁਸੀਂ ਆ ਕੇ ਜਾਓ, ਤੇ ਉਹ ਆਏ, ਉਹਨਾਂ ਨੂੰ ਸਾਰਿਆਂ ਨੇ ਬੇਨਤੀ ਕੀਤੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਸਾਰਿਆਂ ਨੇ ਬੇਨਤੀ ਕੀਤੀ ਵੀ ਅੱਜ ਮਤਲਬ ਤੁਹਾਡੇ ਨਾਲ ਜਿਸ ਤਰੀਕੇ ਨਾਲ ਸਾਨੂੰ ਅਹਿਸਾਸ ਹੈ ਇਸ ਗੱਲ ਦਾ ਵੀ ਜੋ ਅੱਜ ਤੁਹਾਡੇ ਨਾਲ ਹੋ ਰਿਹਾ, ਤੁਹਾਡੀ ਕਿਰਦਾਰ ਕੁਸ਼ੀ ਹੋ ਰਹੀ ਆ, ਤੁਹਾਡੇ ਤੇ ਤੋਹਮਤਬਾਜ਼ੀ ਹੋ ਰਹੀ ਆ, ਇਹ ਅਹਿਸਾਸ ਆ ਇਸ ਚੀਜ਼ ਦਾ ਵੀ ਸਿਰਫ ਇਸ ਕਰਕੇ ਹੋ ਰਹੀ ਆ ਵੀ ਤੁਸੀਂ 2 ਦਸੰਬਰ ਨੂੰ ਜਿਹੜਾ ਇਤਿਹਾਸਕ ਫੈਸਲਾ ਸੁਣਾਇਆ, ਉਸ ਦੀ ਬਦੌਲਤ ਅੱਜ ਤੁਹਾਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ। ਜੀ। ਜੀ।
ਇੱਕ ਮੈਂ ਹੋਰ ਤੁਹਾਨੂੰ ਬੜੀ ਲੌਜੀਕਲੀ ਗੱਲ ਕੁਲਵਿੰਦਰ ਜੀ ਕਹਿਣਾ ਚਾਹੁੰਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਦਵੀ ਦੇ ਉੱਤੇ ਤਾਂ ਕੋਈ ਪਦਵੀ ਨਹੀਂ,
ਜੀ ਬਿਲਕੁਲ।
ਤੇ ਜੇ ਸਰਕਾਰੀ ਪਦਵੀਆਂ ਉਹ ਕਹਿੰਦੇ ਮੈਂ ਲੈਣੀ ਨਹੀਂ ਕੋਈ, ਤੇ ਫਿਰ ਅਕਾਲੀ ਦਲ ਦੇ ਪ੍ਰਧਾਨ ਤੋਂ ਤਾਂ ਕਿਤੇ ਉੱਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਦਵੀ। ਮਤਲਬ ਉਹ ਜੇ ਉਹਨਾਂ ਨੂੰ ਕੋਈ ਲਾਲਸਾ ਹੁੰਦੀ ਫਿਰ ਉਹ ਫੈਸਲੇ ਹੀ ਨਾ ਸੁਣਾਉਂਦੇ।
ਬਿਲਕੁਲ।
ਉਹਨਾਂ ਨੇ ਜਿਸ ਦਲੇਰੀ ਨਾਲ ਜੋ ਭਾਵਨਾਵਾਂ ਦੀ ਤਰਜਮਾਨੀ ਕੀਤੀ, ਸੁਖਬੀਰ ਜੀ ਨੇ ਜੋ ਜਾਂ ਸਾਰੀ ਲੀਡਰਸ਼ਿਪ ਨੇ ਜੋ ਵੀ ਉੱਥੇ ਗੱਲਾਂ ਬਾਤਾਂ ਹੋਈਆਂ 2 ਤਰੀਕ ਨੂੰ, ਉਹਦੀ ਸਜ਼ਾ ਲਾਈ ਤੇ ਉਹਦੀ ਬਦੌਲਤ ਹੀ ਉਹਨਾਂ ਨੂੰ ਇਹ ਕਿਰਦਾਰ ਕੁਸ਼ੀ ਦਾ ਸਾਹਮਣਾ ਕਰਨਾ ਪਿਆ, ਇਹਨਾਂ ਤੋਹਮਤਾਂ ਦਾ ਸਾਹਮਣਾ ਕਰਨਾ ਪਿਆ। ਜਥੇਦਾਰੀ ਉਹਨਾਂ ਨੂੰ ਵੀ ਪਤਾ ਸੀ ਵੀ ਇਹ ਇਹਨਾਂ ਦੀ ਜਿਹੜੀ ਸੋਚ ਆ ਵੀ ਇਹ ਸਾਨੂੰ ਲਾਉਣਗੇ, ਤੇ ਉਹਨਾਂ ਨੇ ਤਾਂ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਇਕੱਠਿਆਂ ਕਰਨ ਦਾ ਇੱਕ ਰੋਡ ਮੈਪ ਤਿਆਰ ਕੀਤਾ ਸੀ, 7 ਮੈਂਬਰੀ ਕਮੇਟੀ ਇੱਕ ਬਣਾਈ ਸੀ ਵੀ ਇਹਦੇ ਜ਼ਰੀਏ ਭਰਤੀ ਕਰ ਲਓ ਤਾਂ ਕਿ ਭਰਤੀ ਤੇ ਕੋਈ ਵਿਵਾਦ ਨਾ ਹੋਵੇ, ਤੇ ਆਪਾਂ ਉਸ ਭਰਤੀ ਤੋਂ ਵੀ ਮੁਨਕਰ ਹੋ ਗਏ, ਬਲਕਿ ਇਸ ਗੱਲ ਤੋਂ ਮੁਨਕਰ ਇਹ ਕਹਿ ਕੇ ਮੁਨਕਰ ਹੋ ਗਏ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਭਰਤੀ ਕਮੇਟੀ ਨੂੰ ਜੇ ਅਸੀਂ ਮਾਨਤਾ ਦੇਵਾਂਗੇ ਸਾਡੀ ਮਾਨਤਾ ਰੱਦ ਹੋਊਗੀ।
ਜੀ।
ਮਤਲਬ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਮੰਨਾਂਗੇ ਤਾਂ ਉਹ ਕਹਿੰਦੇ ਸਾਡੀ ਮਾਨਤਾ ਰੱਦ ਹੋਊਗੀ। ਉਹ ਅਕਾਲੀ ਕਹਾਉਣ ਦੇ ਹੱਕਦਾਰ ਨਹੀਂ ਜਿਹੜੇ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਇਹ ਕਹਿ ਕੇ ਮੰਨਣ ਤੋਂ ਇਨਕਾਰੀ ਹੋ ਜਾਣ ਵੀ ਸਾਡੀ ਮਾਨਤਾ ਰੱਦ ਹੋ ਜਾਊਗੀ, ਤੇ ਉਹ ਮੈਂਬਰ ਆਪਦੀ ਕਮੇਟੀ 'ਚ ਪਾ ਲਏ। ਤਾਂ ਬੜੇ ਢੰਗ ਤਰੀਕੇ ਸੀ, ਬਹੁਤ ਚੰਗੇ ਢੰਗ ਨਾਲ ਮੈਂ ਸਮਝਦਾ ਪੰਥਕ ਏਕਤਾ ਦਾ ਰਾਹ ਖੁੱਲਿਆ ਸੀਗਾ, ਜਿਹਨੂੰ ਇੱਕ ਨਿੱਜੀ ਹਉਮੈ ਦੇ ਵਿੱਚ। ਪਰ ਹੁਣ ਤਾਂ ਹਾਸੋਹੀਣੀਆਂ ਗੱਲਾਂ ਨੇ, ਮੈਂ ਸਮਝਦਾ ਇਹਨਾਂ ਦਾ ਜਵਾਬ ਵੀ ਕੀ ਦਿੱਤਾ ਜਾਵੇ। ਤੇ ਦੂਜੀ ਗੱਲ, ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ, ਮੈਂ ਤੁਹਾਡੇ ਚੈਨਲ ਰਾਹੀਂ ਜਿਹੜੀ ਖਬਰਾਂ ਸੁਣੀਆਂ, ਅੱਜ ਪੜ੍ਹੀਆਂ, ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਪਹਿਲਾਂ ਵੀ ਇੱਥੇ ਪਟਿਆਲੇ ਵੀ ਉਸ ਦਿਨ ਕਹਿੰਦੇ ਬੋਲ ਕੇ ਗਏ ਵੀ ਬੀਜੇਪੀ ਦੇ ਇਸ਼ਾਰਿਆਂ ਤੇ ਹੋ ਰਿਹਾ, ਬੀਜੇਪੀ ਦੇ ਇਸ਼ਾਰਿਆਂ ਤੇ ਹੋ ਰਿਹਾ।
ਹਾਂ ਜੀ, ਹੂੰ ਹੂੰ
ਮੈਂ ਹੁਣ ਤੁਹਾਨੂੰ ਤੱਥਾਂ ਨਾਲ ਗੱਲ ਦੱਸਣ ਲੱਗਿਆ ਕੁਲਵਿੰਦਰ ਜੀ, ਇਹ ਜੇ ਹੋਵੇ ਨਾ ਤਾਂ ਚੀਮਾ ਸਾਹਿਬ ਨੂੰ ਕਹੋ ਵੀ ਇਹਨਾਂ ਤੇ ਜਵਾਬ ਦੇਣ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਵਾਬ ਦੇਣ।
ਹਾਂ ਜੀ
ਖੈਰ ਚੀਮਾ ਸਾਹਿਬ ਨੇ ਤਾਂ ਕੀ ਜਵਾਬ ਦੇਣਾ ਇਹਨਾਂ ਗੱਲਾਂ ਦੇ ਉੱਤੇ। ਕਿ ਪਹਿਲੀ ਗੱਲ ਕਿ ਬੀਜੇਪੀ ਦੇ ਇਹ ਕਿਸ ਦੇ ਇਸ਼ਾਰੇ ਤੇ ਸੀ ਵੀ ਜਦੋਂ ਪਾਰਟੀ ਦੀ ਹਾਈ ਕਮਾਨ ਨੇ ਫੈਸਲਾ ਕਰ ਲਿਆ, ਲੀਡਰਸ਼ਿਪ ਨੇ ਫੈਸਲਾ ਕਰ ਲਿਆ ਅਕਾਲੀ ਦਲ ਦੀ ਨੇ ਇੱਕ ਮੀਟਿੰਗ ਦੇ ਵਿੱਚ ਕਿ ਜਦੋਂ ਕਿਸਾਨੀ ਬਿੱਲ ਆਉਣ ਲੱਗੇ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਉਹਨਾਂ ਆਰਡੀਨੈਂਸਾਂ ਦਾ ਮੋਦੀ ਕੈਬਨਿਟ ਦੇ ਵਿੱਚ ਵਿਰੋਧ ਕਰਨਗੇ।
ਜੀ।
ਕਿਹਦੇ ਇਸ਼ਾਰੇ ਦੇ ਉੱਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਪਾਰਟੀ ਦੇ ਫੈਸਲੇ ਦੇ ਉਲਟ ਜਾ ਕੇ ਉੱਥੇ ਮਤਲਬ ਉਹਨਾਂ ਬਿੱਲਾਂ ਦੀ ਹਾਮੀ ਭਰੀ, ਉਹਨਾਂ ਆਰਡੀਨੈਂਸ ਦੀ ਹਾਮੀ ਭਰੀ ਤੇ ਬਾਹਰ ਆ ਕੇ ਸੋਹਲੇ ਗਾਣ ਲੱਗ ਗਏ ਉਹਨਾਂ ਬਿੱਲਾਂ ਦੇ ਵਿਰੋਧ ਵਿੱਚ, ਜਿਹਨਾਂ ਬਿੱਲਾਂ ਦਾ ਸਾਰਾ ਪੰਜਾਬ ਵਿਰੋਧ ਕਰਦਾ ਸੀ। ਬਾਦਲ ਸਾਹਿਬ ਤੋਂ ਸੋਹਲੇ ਗਵਾਉਣੇ ਸ਼ੁਰੂ ਕਰਤੇ। ਅਸਲੀਅਤ ਇਹ ਆ, ਮੈਂ ਤੁਹਾਨੂੰ ਦੱਸਦਾ ਵੀ ਇਸ਼ਾਰਿਆਂ ਤੇ ਨਾ ਉਹ ਨੱਚਦੇ ਨੇ ਨਾ ਅਸੀਂ ਨੱਚਦੇ ਆ।
ਹਾਂ
ਮੈਂ ਐਵੇਂ ਇਲਜ਼ਾਮਬਾਜ਼ੀ ਲਾਵਾਂ, ਇਹ ਤਾਂ ਆਪਣਾ ਆਪਣਾ ਜਜ਼ਬਾ ਹੁੰਦਾ, ਸੋਚ ਹੁੰਦੀ ਆ ਤੁਹਾਡਾ ਜਜ਼ਬਾ ਹੈ ਵੀ ਤੁਸੀਂ ਕਿਸ ਦਲੇਰੀ ਨਾਲ ਆਪਣੇ ਲੋਕਾਂ ਦੀ ਗੱਲ ਸਰਕਾਰਾਂ ਦੇ ਅੱਗੇ ਰੱਖ ਸਕਦੇ ਹੋ।
ਜੀ,
ਹੁਣ ਜਿਨ੍ਹਾਂ ਨੇ ਛੋਟੀ ਛੋਟੀਆਂ ਵਜ਼ੀਰੀਆਂ ਲੱਤੀਆਂ ਹੋਣ, ਜਿਨ੍ਹਾਂ ਦੇ ਹੋਟਲ ਚੱਲਦੇ ਹੋਣਗੇ, ਕਾਰੋਬਾਰ ਚੱਲਦੇ ਹੋਣਗੇ ਦੂਸਰੇ ਸੂਬਿਆਂ ਵਿੱਚ, ਉਹ ਸੁਭਾਵਿਕ ਰੂਪ ਵਿੱਚ ਉਹਨਾਂ ਬਿੱਲਾਂ ਦੇ ਵਿਰੋਧ ਵਿੱਚ ਕਿਵੇਂ ਗੱਲ ਕਰ ਸਕਦੇ ਸੀਗੇ?
ਠੀਕ ਹੈ,
ਇਹ ਤਾਂ ਤੱਥ ਨੇ ਨਾ ਵੀ ਬੀਬਾ ਹਰਸਿਮਰਤ ਕੌਰ ਬਾਦਲ ਆਰਡੀਨੈਂਸਾਂ ਦੇ ਹੱਕ ਵਿੱਚ ਬੋਲ ਕੇ ਆਏ ਤੇ ਬਾਹਰ ਆ ਕੇ ਘੋੜੀਆਂ ਗਾਣੀਆਂ ਸ਼ੁਰੂ ਕੀਤੀਆਂ।
ਹੂੰ ਜੀ,
ਜਦੋਂ ਲੋਕਾਂ ਨੇ ਘੇਰ ਲਿਆ, ਪਾਰਟੀ ਤੇ ਪ੍ਰੈਸ਼ਰ ਪਿਆ, ਫੇਰ ਜਾ ਕੇ ਅਖੀਰ 'ਚ ਰੋਂਦਿਆਂ ਰੋਂਦਿਆਂ ਅਸਤੀਫਾ ਦਿੱਤਾ।
ਹਾਂ।
ਦੂਜੀ ਗੱਲ ਮੈਂ ਤੁਹਾਨੂੰ ਦੱਸਦਾ, ਦੂਜੀ ਗੱਲ ਗੁਰਵਿੰਦਰ ਜੀ,
ਮਤਲਬ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਉਦੋਂ ਫੈਸਲਾ ਜਿਹੜਾ ਹੋਇਆ ਸੀ, ਪਾਰਟੀ ਦਾ ਫੈਸਲਾ ਇਹ ਸੀ ਕਿ ਅਸੀਂ ਉਹਦਾ ਵਿਰੋਧ ਕਰਨਾ, ਵੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਉਸਦਾ ਉਲਟ ਜਾ ਕੇ ਕੀਤਾ ਉਦੋਂ।
ਬਿਲਕੁਲ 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 ਜੀ, ਬਿਲਕੁਲ ਪਾਰਟੀ ਦੇ ਫੈਸਲੇ ਦੇ ਵਿਰੁੱਧ ਜਾ ਕੇ, ਪੰਜਾਬ ਦੇ ਲੋਕਾਂ ਦੀ ਭਾਵਨਾਵਾਂ ਦੇ ਵਿਰੁੱਧ ਜਾ ਕੇ ਪੰਜਾਬ ਦੀ ਨੁਮਾਇੰਦਾ ਜਿਹੜੇ ਮੰਤਰੀ ਸੀ ਉਹਨੇ ਉੱਥੇ ਉਹਨਾਂ ਬਿੱਲਾਂ ਦੇ ਹੱਕ ਵਿੱਚ ਹਾਮੀ ਭਰੀ।
ਹਾਂ
ਇਹ ਕਿਹਦੇ ਇਸ਼ਾਰਿਆਂ ਤੇ ਸੀ? ਝੇਪ ਮੰਨਦੇ ਸੀਗੇ ਨਾ। ਦੂਜੀ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਇਹ ਇਕੱਲਾ ਮਸਲਾ ਥੋੜ੍ਹੀ ਸੀ।
ਹੂੰ
ਇਸ ਤੋਂ ਬਿਨਾਂ ਰਾਸ਼ਟਰਪਤੀ ਦੀ ਚੋਣ ਆਈ।
ਜੀ,
ਰਾਸ਼ਟਰਪਤੀ ਦੀ ਚੋਣ ਦੇ ਵਿੱਚ ਮੈਂ ਸਿਫਤ ਕਰਦਾ ਸਰਦਾਰ ਮਨਪ੍ਰੀਤ ਸਿੰਘ ਇਆਲੀ ਦੀ, ਕਿਵੇਂ ਨਾ ਕਰਾਂ ਕਿ ਉਹਨਾਂ ਨੇ ਇਹ ਸਵਾਲ ਪੁੱਛਿਆ ਵੀ ਦੱਸੋ ਕਿਹੜੇ ਮੁੱਦਿਆਂ ਤੇ ਤੁਸੀਂ ਰਾਸ਼ਟਰਪਤੀ ਦੀ ਸਪੋਰਟ ਕਰ ਰਹੇ ਹੋ, ਵੀ ਮੈਂ ਏਦਾਂ ਵੋਟ ਕਿਵੇਂ ਪਾ ਦੂੰਗਾ ਬੀਜੇਪੀ ਦੇ ਉਮੀਦਵਾਰ ਨੂੰ, ਕੋਈ ਮੁੱਦੇ ਦਾ ਉਭਾਰੀਏ ਆਪਾਂ ਰੱਖੀਏ।
ਹੂੰ
ਬਿਨਾਂ ਮੁੱਦਿਆਂ ਤੋਂ, ਬਿਨਾਂ ਕਿਸੇ ਗੱਲਬਾਤ ਤੋਂ, ਬਿਨਾਂ ਕੋਈ ਸਪਸ਼ਟੀਕਰਨ ਮਤਲਬ ਪੰਜਾਬ ਦੇ ਮੁੱਦਿਆਂ ਦੇ ਸੰਬੰਧੀ ਉਹਨਾਂ ਦੀ ਸਥਿਤੀ ਜਾਣਿਆ, ਤੁਸੀਂ ਬਿਨਾਂ ਸ਼ਰਤ ਇੱਕ ਵਾਰੀ ਫੇਰ ਸਮਰਥਨ ਦੇ ਤੇ ਅਸੀਂ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਆਪਣਾ ਬੀਜੇਪੀ ਦੇ ਉਮੀਦਵਾਰ ਨੂੰ ਕਿਹਦੇ ਇਸ਼ਾਰੇ ਤੇ ਦਿੱਤਾ?
ਜੀ, ਹਾਂ ਜੀ,
ਮੈਂ ਹੁਣ ਇਹਨੂੰ ਇਸ਼ਾਰਾ ਨਾ ਕਹਾਂ, ਝੇਪ ਮੰਨਦੇ ਸੀਗੇ, ਮਤਲਬ ਇੱਕ ਤਰ੍ਹਾਂ ਨਾਲ ਕਮਜ਼ੋਰੀਆਂ ਸੀ।
ਹੂੰ
ਤੇ ਤੀਜੀ ਚੀਜ਼ ਮੈਂ ਇਹ ਤੱਥ ਨੇ ਜਿਹੜੀਆਂ ਮੈਂ ਗੱਲਾਂ ਕਰਦਾ, ਅਸੀਂ ਤਾਂ ਜਿਨ੍ਹਾਂ ਨੂੰ ਕਹਿੰਦੇ ਇਸ਼ਾਰਿਆਂ ਤੇ ਅਸੀਂ ਨਾ ਮਤਲਬ ਅਕਾਲੀ ਦਲ ਦੀ ਆਇਡੈਂਟੀਟੀ ਨੂੰ ਬਰਕਰਾਰ ਰੱਖਿਆ ਲੋਕ ਸਭਾ ਦੇ ਵਿੱਚ ਵੀ, ਤੇ ਭਾਵੇਂ ਬੰਦੀ ਸਿੰਘਾਂ ਦੀ ਗੱਲ ਹੋਵੇ, ਭਾਵੇਂ ਕਾਲੀ ਸੂਚੀ ਦੀ ਗੱਲ ਹੋਵੇ, ਬੀਬਾ ਹਰਸਿਮਰਤ ਕੌਰ ਬਾਦਲ ਤਾਂ ਉੱਠੇ ਵੀ ਨਹੀਂ।
ਹਾਂ ਜੀ, ਹੂੰ
ਜਦੋਂ ਚੰਦੂਮਾਜਰਾ ਸਾਹਿਬ ਬੋਲਦੇ ਸੀ, ਨਾਲ ਖੜ ਕੇ ਬੋਲ ਹੀ ਦਿੰਦੇ ਵੀ ਹਾਂ, ਜੋ ਇਹ ਮੁੱਦੇ ਚੱਕ ਰਹੇ ਨੇ ਬੰਦੀ ਸਿੰਘਾਂ ਦੇ ਜਾਂ ਕਾਲੀ ਸੂਚੀ ਦਾ, ਵੀ ਮੈਂ ਇਹਨਾਂ ਦੇ ਸਮਰਥਨ ਕਰਦੀ ਹਾਂ, ਮੈਂ ਕੇਂਦਰੀ ਵਜ਼ੀਰ ਦੇ ਰੂਪ 'ਚ ਤੁਹਾਨੂੰ ਬੇਨਤੀ ਕਰਦੀ ਹਾਂ। ਉਹਦਾ ਖੜੇ ਹੋਣ ਦੀ ਹਿੰਮਤ ਵੀ ਨਹੀਂ ਦਿਖਾ ਸਕੇ। ਝੇਪ ਮੰਨਦੇ ਸੀਗੇ, ਕਮਜ਼ੋਰੀਆਂ ਸੀ, ਛੋਟੀ ਛੋਟੀਆਂ ਵਜ਼ੀਰੀਆਂ ਦੀ ਲਾਲਸਾ ਸੀ। ਮੈਂ ਸਮਝਦਾ ਤੇ ਲੈਂਡ ਐਕੁਜੀਸ਼ਨ ਬਿੱਲ ਆਇਆ ਇੱਕ ਵਾਰੀ ਲੋਕ ਸਭਾ ਦੇ ਵਿੱਚ, ਚੰਦੂਮਾਜਰਾ ਸਾਹਿਬ ਨੇ ਨਹੀਂ, ਵਿਰੋਧੀ ਧਿਰ ਦਾ ਬੰਦਾ ਜਿਹੜਾ ਹੁੰਦਾ MP ਹੁੰਦਾ, ਉਹ ਅਮੈਂਡਮੈਂਟਾਂ ਪਾਉਂਦਾ ਹੁੰਦਾ ਤਰਮੀਮਾਂ ਵਾਸਤੇ ਵੀ ਇਹ ਬਿੱਲ ਠੀਕ ਨਹੀਂ ਹੈਗਾ, ਅਸੀਂ ਇਹ 'ਚ ਇਹ ਬਦਲਾਅ ਚਾਹੁੰਦੇ ਹਾਂ।
ਹਾਂ, ਠੀਕ ਹੈ। ਹੂੰ
ਪਰ ਚੰਦੂਮਾਜਰਾ ਸਾਹਿਬ ਸਰਕਾਰ ਪੱਖੀ ਗੱਠਜੋੜ ਦੇ MP ਸੀ, NDA ਦੇ ਹਿੱਸਾ ਸੀ, ਤੇ ਉਹਨਾਂ ਨੇ ਤਰਮੀਮਾਂ ਪਾਤੀਆਂ।
ਜੀ ਜੀ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਫੋਨ ਖੜਕਦਾ, ਪੁੱਛੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਕਿਉਂ ਫੋਨ ਕੀਤਾ ਸੀਗਾ, ਕੀਤਾ ਸੀ ਜਾਂ ਨਹੀਂ ਕੀਤਾ ਸੀ, ਵੀ ਆਪਾਂ ਅਮੈਂਡਮੈਂਟਾਂ ਕਿਵੇਂ ਪਾ ਰਹੇ ਹੋ ਤੁਸੀਂ, ਵੀ ਆਪਾਂ NDA ਦਾ ਹਿੱਸਾ।
ਹੂੰ
ਤੇ ਚੰਦੂਮਾਜਰਾ ਸਾਹਿਬ ਨੇ ਜਵਾਬ ਦਿੱਤਾ ਸੀ ਵੀ ਯਾਰ ਆਪਾਂ ਮਤਲਬ ਮੁੱਦੇ ਨੇ ਇਹ ਲੋਕਾਂ ਦੇ, ਆਪਾਂ ਜੇ ਇਹਨਾਂ ਤੇ ਬੋਲਾਂਗੇ ਨਹੀਂ, ਚੁੱਪ ਕਰ ਜਾਂਗੇ ਤੇ ਫਿਰ ਆਪਣੀ ਆਇਡੈਂਟੀਟੀ ਖਤਮ ਹੋ ਜੂਗੀ। ਤੇ ਅਸੀਂ ਤਾਂ ਡਟ ਕੇ ਤਰਮੀਮਾਂ ਵਾਪਸ ਨਹੀਂ ਲਿੱਤੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰੈਸ਼ਰ ਪਾਉਣ ਦੇ ਬਾਵਜੂਦ। ਇਹ ਇਸ਼ਾਰਿਆਂ ਦੀ ਗੱਲ ਕਰਦੇ ਆ ਯਾਰ, 18 ਮਹੀਨੇ 21 ਮਹੀਨੇ ਮੇਰੇ ਪਿਤਾ ਨੇ ਐਮਰਜੈਂਸੀ ਦੀ ਜੇਲ੍ਹ ਕੱਟੀ, ਜਦੋਂ ਇੰਦਰਾ ਗਾਂਧੀ ਹਰ ਤਰ੍ਹਾਂ ਦਾ ਲਾਲਚ ਦੇ ਰਹੀ ਸੀ, ਹਰ ਅਹੁਦੇ ਰੁਤਬੇ ਬਖਸ਼ ਸਕਦੀ ਸੀ, ਹਰ ਤਰ੍ਹਾਂ ਦੀ ਸੁੱਖ ਸਹੂਲਤ ਮਿਲ ਸਕਦੀ ਸੀ।
ਹਾਂ ਹਾਂ
ਅਸੀਂ 21 ਮਹੀਨੇ ਮੀਸਾ ਵਰਗੇ ਸਖਤ ਕਾਨੂੰਨ ਵਿੱਚ ਪ੍ਰੋਫੈਸਰ ਚੰਦੂਮਾਜਰਾ ਜੇਲ੍ਹ ਕੱਟਦੇ ਹਾਂ। ਜੇ ਇਸ਼ਾਰਿਆਂ ਤੇ ਨੱਚਣਾ ਹੁੰਦਾ ਤਾਂ ਜ਼ਰੂਰ ਮਤਲਬ ਜੇਲ੍ਹਾਂ ਕੱਟਣੀਆਂ ਸੀ। ਦੋ ਵਾਰੀ NSA ਲੱਗੀ, ਇੱਕ ਵਾਰੀ ਮੀਸਾ ਲੱਗੀ।
ਪਰ ਪ੍ਰੋਫੈਸਰ ਸਾਹਿਬ ਇਸ ਗੱਲ ਦੇ ਹਾਮੀ ਤਾਂ ਸੀਗੇ ਕਿ 2024 ਦੇ ਵਿੱਚ ਗੱਠਜੋੜ ਹੋਣਾ ਚਾਹੀਦਾ, ਸਟੇਟਮੈਂਟਾਂ ਉਦੋਂ ਆਈਆਂ ਮੀਡੀਆ ਦੇ ਵਿੱਚ।
ਸੁਖਬੀਰ ਜੀ ਦੱਸਣ। ਦੇਖੋ, 2024 ਦੇ ਵਿੱਚ ਜਿਹੜੇ ਗੱਠਜੋੜ ਦੀ ਗੱਲ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਸ਼ਨਾਂ ਦਿੱਤੀਆਂ ਗਈਆਂ, ਮੀਟਿੰਗ ਦੇ ਵਿੱਚ ਰਾਏ ਦਿੱਤੀ ਗਈ, ਆਪਣੀ ਆਪਣੀ ਰਾਏ ਹੁੰਦੀ ਆ।
ਜੀ ਹਾਂ
ਉਹਦੇ ਵਿੱਚ ਕਿਹਾ ਗਿਆ ਵੀ ਆਪਣੇ ਕੋਲੇ ਇੱਕ ਆਪਸ਼ਨ ਤਾਂ ਹੈਗੀ ਆ ਬਹੁਜਨ ਸਮਾਜ ਪਾਰਟੀ ਦੇ ਨਾਲ ਗੱਠਜੋੜ ਰੱਖਣਾ। ਅਸੀਂ ਸਭ ਤੋਂ ਵੱਡੇ ਹਾਮੀ BSP ਵਾਲੇ ਗੱਠਜੋੜ ਦੇ ਵਿੱਚ ਸੀ।
ਹੂੰ
ਦੂਜੀ ਹਾਮੀ ਸੀ ਵੀ ਆਪਾਂ ਜੇ NDA ਦਾ ਹਿੱਸਾ ਬਣਨਾ ਤਾਂ ਆਪਾਂ ਮੁੱਦਿਆਂ ਦੇ ਆਧਾਰ ਦੇ ਉੱਤੇ। ਸੁਖਬੀਰ ਸਿੰਘ ਬਾਦਲ ਸਾਹਿਬ ਇਹ ਦੱਸਣ ਵੀ ਕੀ ਉਸ ਮੀਟਿੰਗ ਤੋਂ ਪਹਿਲਾਂ ਅਮਿਤ ਸ਼ਾਹ ਜੀ ਨੂੰ ਮਿਲ ਕੇ ਨਹੀਂ ਆਏ? ਕਿਹੜੇ ਮੁੱਦੇ ਤੇ ਗੱਲ ਕਰਕੇ ਆਏ ਆ? ਝੂਠ ਬੋਲੀ ਜਾਂਦੇ ਐਵੇਂ। ਮੁੱਦੇ ਕੀ ਸੀ?
ਹਾਂ
ਇੱਕ ਸੀਟ ਦਾ, ਸਿਰਫ ਇੱਕ ਸੀਟ ਦਾ ਚੱਕਰ ਪਿਆ, ਸਿਰਫ ਸੀਟਾਂ ਪਿੱਛੇ ਗੱਠਜੋੜ ਨਹੀਂ ਹੋ ਸਕਿਆ। ਐਵੇਂ ਹੁਣ ਮੁੱਦਿਆਂ ਦੀ ਗੱਲ ਕਰੀ ਜਾਂਦੇ ਆ, ਇੱਕ ਵੀ ਮੁੱਦਾ, ਇਹ ਮੁੱਦੇ ਰੱਖ ਲੈਣਗੇ ਯਾਰ। ਮੇਰੀ ਗੱਲ ਸੁਣੋ, ਇਹ ਮੁੱਦੇ ਰੱਖਣ ਜੋਗੇ ਆ?
ਨਹੀਂ, ਪਰ ਉਦੋਂ ਗੱਲ ਤਾਂ ਇਹ ਚੱਲੀ ਸੀ ਕਿ ਮੁੱਦੇ ਰੱਖੇ ਗਏ ਆ, ਸਿੱਖ ਕੌਮ ਬੰਦੀ ਸਿੰਘਾਂ ਦੇ ਮੁੱਦੇ ਰੱਖੇ ਗਏ ਆ, ਪੰਜਾਬ ਦੇ ਵੱਧ ਅਧਿਕਾਰਾਂ ਦੇ ਮੁੱਦੇ ਰੱਖੇ ਗਏ ਆ।
ਇਹਨਾਂ ਦੇ ਇਹ ਕੋਈ ਮੁੱਦਾ ਨਹੀਂ। ਤੁਸੀਂ ਮੇਰੀ ਗੱਲ ਸੁਣੋ, ਜਦੋਂ ਅਸੀਂ ਗੱਠਜੋੜ ਦਾ ਹਿੱਸਾ ਸੀ, ਅਸੀਂ ਉਦੋਂ ਨਹੀਂ ਇਹ ਮੁੱਦੇ ਰੱਖ ਸਕੇ ਸਰਦਾਰ ਸੁਖਬੀਰ ਸਿੰਘ ਬਾਦਲ। ਇਹ ਮੁੱਦੇ ਰੱਖ ਲੈਣਗੇ ਜਿਨ੍ਹਾਂ ਦੀਆਂ ਬੱਸਾਂ, ਜਿਨ੍ਹਾਂ ਦੇ ਕਾਰੋਬਾਰ ਚੱਲਦੇ ਹੋਣ, ਇਹਨਾਂ 'ਚ ਇੰਨਾ ਜੇਰਾ ਕਿੱਥੇ ਤਾਂ ਅੱਜ ਨਹੀਂ ਰੱਖ ਸਕਦੇ।
ਹਾਂ
ਇਹ ਤਾਂ ਹੁਣ ਵੀ ਲੇਲੜੀਆਂ ਕੱਢਦੇ ਫਿਰਦੇ ਆ BJP ਦੀਆਂ, ਇਹ ਮੁੱਦੇ ਰੱਖਣ ਜੋਗੇ ਕਿੱਥੇ ਆ?
ਹੂੰ
ਤੇ ਦੂਜੀ ਗੱਲ ਇਹ ਸੀ, ਪਹਿਲੀ ਗੱਲ ਹੋ ਗਈ BSP ਵਾਲੀ, ਦੂਜੀ ਗੱਲ ਹੋ ਗਈ ਜੇ NDA ਦਾ ਹਿੱਸਾ ਬਣਨਾ ਤੇ ਤਾਂ ਸੀਟਾਂ ਪਿੱਛੇ ਕੋਈ ਚੱਕਰ ਨਹੀਂ, ਤੁਸੀਂ ਮੁੱਦਿਆਂ ਦੀ ਗੱਲ ਕਰੋ, ਐਵੇਂ ਇੱਕ ਸੀਟ ਪਿੱਛੇ ਨਾ ਰੌਲਾ ਰੱਪਾ ਪਾਓ, ਕੋਈ ਬਹੁਤਾ ਵੱਡਾ ਫਰਕ ਨਹੀਂ। ਮੁੱਦੇ ਮੰਨੇ ਜਾਣ ਪੰਜਾਬ ਦੇ, ਇੱਕ ਸੀਟ ਕੋਈ ਬਹੁਤੀ ਮਾਇਨੇ ਨਹੀਂ ਰੱਖਦੀ, ਕਰ ਲਓ ਗੱਠਜੋੜ ਜੇ ਕਰ ਸਕਦੇ ਹੋ। ਤੀਜੀ ਚੀਜ਼ ਜਿਹੜੀ ਸਭ ਤੋਂ ਵੱਡੀ ਸੀ, ਚੰਦੂਮਾਜਰਾ ਸਾਹਿਬ ਨੇ ਸੁਜੈਸਟ ਕੀਤਾ ਸੀ ਵੀ ਫੇਰ ਆਪਾਂ ਜੇ ਇਹ ਦੋ ਨਹੀਂ ਕਰਨੇ, ਫਿਰ ਆਪਾਂ ਤੀਜੀ ਧਿਰ ਉਸਾਰੀਏ, ਜਿਹੜੀ ਅਕਾਲੀ ਦਲ ਦੇ ਸਭ ਤੋਂ ਫਿੱਟ ਬੈਠਦੀ ਸੀ ਦੇਸ਼ ਅੰਦਰ, ਵੀ ਅਕਾਲੀ ਦਲ ਅੱਗੇ ਵੀ ਇਹ ਨਾ ਤੀਜੀ ਧਿਰ ਦੀ ਅਗਵਾਈ ਕਰਦਾ ਰਿਹਾ, ਇਹਦੀ ਵਿਉਂਤਬੰਦੀ ਕਰਦਾ ਰਿਹਾ, ਇਹਦਾ ਸਿਰਜਣਹਾਰ ਰਿਹਾ।
ਹਾਂ ਹਾਂ
ਹੁਣ ਵੀ ਆਪਾਂ ਦੇਸ਼ ਦੀ ਰਾਜਨੀਤੀ ਵਿੱਚ ਤੀਜੀ ਧਿਰ ਉਸਾਰੀਏ। ਉਹਦੇ ਲਈ ਸੁਖਬੀਰ ਜੀ ਨੇ ਹਾਮੀ ਤਾਂ ਭਰਤੀ ਇੱਕ ਵਾਰੀ ਵੀ ਹਾਂਜੀ ਹਾਂਜੀ ਇਹ ਠੀਕ ਆ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਵੀ ਇਹ ਕਿਹੜਾ ਮੰਨਣਾ ਕਿਸੇ ਨੇ।
ਹਾਂ
ਚੰਦੂਮਾਜਰਾ ਸਾਹਿਬ ਮਮਤਾ ਬੈਨਰਜੀ ਕੋਲੇ ਗਏ, ਖਬਰਾਂ ਆਈਆਂ ਸੀ ਨਾ ਜੀ।
ਹਾਂ
ਚੰਦੂਮਾਜਰਾ ਸਾਹਿਬ ਸ਼ਿਵ ਸੈਨਾ ਕੋਲੇ ਗਏ, ਚੰਦੂਮਾਜਰਾ ਸਾਹਿਬ ਸ਼ਰਦ ਪਵਾਰ ਕੋਲੇ ਗਏ, ਚੰਦੂਮਾਜਰਾ ਸਾਹਿਬ ਉੜੀਸਾ ਗਏ, ਸਾਰਿਆਂ ਕੋਲੇ ਜਾ ਕੇ ਉਹਨਾਂ ਨੇ ਹਾਮੀ ਭਰੀ ਵੀ ਹਾਂ ਤੀਜੀ ਧਿਰ ਦੇਸ਼ ਲਈ ਲਾਹੇਵੰਦ ਆ, ਖੇਤਰੀ ਪਾਰਟੀਆਂ ਲਈ ਲਾਹੇਵੰਦ ਆ। ਤੇ ਜਦੋਂ ਵਾਪਸ ਆਏ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਲੱਤਾਂ ਕੰਬਣ ਲੱਗ ਗਈਆਂ ਵੀ ਬੀਜੇਪੀ ਦੇ ਵਿਰੁੱਧ ਜੇ ਆਪਾਂ ਤੀਜੀ ਧਿਰ ਖੜੀ ਕਰ ਲਾਂਗੇ ਤੇ ਤਾਂ ਕੰਮ ਖਰਾਬ ਹੋ ਜਾਊਗਾ। ਯਾਰ ਥੋੜੀ ਮੈਂ ਸਮਝਦਾ ਐਸੀ ਛੋਟੀ ਰਾਜਨੀਤੀ, ਤੁਸੀਂ ਜਦੋਂ ਹਕੂਮਤਾਂ ਵਿਰੁੱਧ ਲੜਨਾ ਤਾਂ ਆਪਣੀ ਕੋਈ ਨਿੱਜੀ ਲੜਾਈ ਥੋੜੀ ਹੁੰਦੀ ਆ, ਆਪਾਂ ਆਪਣੇ ਮੁੱਦੇ ਚੱਕਣੇ ਹੁੰਦੇ ਆ, ਆਪਣੀ ਕਮਿਊਨਿਟੀ ਦੇ, ਆਪਣੇ ਖਿੱਤੇ ਦੇ।
ਜੀ।
ਉਹ ਮੁੱਦਿਆਂ ਨੂੰ ਚੱਕਣ ਤੋਂ ਵੀ ਤੁਸੀਂ ਝੇਪ ਇੱਥੇ ਵੱਡੇ ਵੱਡੇ ਭਾਸ਼ਣ ਦੇਈ ਜਾਂਦੇ ਹੋ, ਜਿੱਥੇ ਗੱਲ ਕਰਨੀ ਹੁੰਦੀ ਆ ਤੁਸੀਂ ਉੱਥੇ ਗੱਲ ਨਹੀਂ ਕਰਦੇ।
ਹੂੰ ਹੂੰ
ਹੁਣ ਤੁਸੀਂ ਮੇਰੀ ਗੱਲ ਸੁਣੋ, ਕਿੱਡੀਆਂ ਹੋਸ਼ੀਆਂ ਗੱਲਾਂ ਆ, ਕਿੱਡੀਆਂ ਹੋਸ਼ੀਆਂ। ਮੈਂ ਸਰਦਾਰ ਪਰਮਬੰਸ ਸਿੰਘ ਬੰਟੀ ਰੋਮਾਣਾ ਬਿਆਨ ਦੇ ਰਿਹਾ, ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਨੇ ਗੋਲੀ ਚਲਵਾਤੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ।
ਹਾਂ
ਕਿਹੋ ਜਿਹਾ ਬਿਆਨ ਆ, ਮੈਂ ਸਮਝਦਾ ਕਿਹੋ ਜਿਹਾ ਇਹ, ਕਿਹੜੀ ਰਾਜਨੀਤੀ 'ਚ ਆਪਾਂ ਪੈ ਗਏ। ਗਿਆਨੀ ਹਰਪ੍ਰੀਤ ਸਿੰਘ ਨੇ ਗੋਲੀ ਚਲਵਾਤੀ। ਦੂਜੇ ਪਾਸੇ ਇੱਕ ਹੋਰ ਇਹਨਾਂ ਦਾ ਲੀਡਰ ਹੈ, ਇਹ ਕਹੀ ਜਾਂਦਾ, ਉਹਦੀ ਭਾਸ਼ਾ ਪਹਿਲੀ ਗੱਲ ਤਾਂ ਲੀਡਰ ਵਾਲੀ ਹੈ ਹੀ ਨਹੀਂ, 10 ਨੰਬਰੀ ਬਦਮਾਸ਼ਾਂ ਵਾਲੀ ਭਾਸ਼ਾ, ਉਹ ਖੁਰਚਣੇ ਵਾਲੀ ਜਿਹੜਾ ਗੱਲ ਕਰ ਰਿਹਾ। ਉਹਨੂੰ ਪੁੱਛੇ, ਕਹਿੰਦਾ ਜੇ ਗਿਆਨੀ ਹਰਪ੍ਰੀਤ ਸਿੰਘ ਦਫ਼ਤਰ ਦੇ ਬਾਹਰ ਆ ਗਏ ਤਾਂ ਮੈਂ ਖੁਰਚਣਾ ਲਈ ਖੜੂੰਗਾ।
ਹਾਂ
ਹੁਣ ਮੈਨੂੰ ਪੁੱਛੇ ਵੀ ਬੰਟੀ ਰੋਮਾਣਾ ਜਦੋਂ ਐਡਾ ਇਲਜ਼ਾਮ ਲਾ ਰਿਹਾ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਗੋਲੀ ਚਲਾਤੀ, ਤੂੰ ਉਦੋਂ ਸੁੱਤਾ ਪਿਆ ਸੀਗਾ, ਜੇ ਗਿਆਨੀ ਹਰਪ੍ਰੀਤ ਸਿੰਘ ਨੇ ਗੋਲੀ ਚਲਾਈ ਤਾਂ ਦਿਖਾ ਦਮ ਆ ਫਿਰ।
ਹੂੰ ਹੂੰ
ਸੋ ਇਸ ਲਈ ਐਵੇਂ ਬੇਲੋੜੀਆਂ ਗੱਲਾਂ, ਮਤਲਬ ਇਹਨਾਂ ਕੋਲੇ ਕੋਈ ਮੁੱਦਾ ਨਹੀਂ, ਤੁਸੀਂ ਮੁੱਦਿਆਂ ਤੇ ਗੱਲ ਕਰੋ ਆਪਣਾ ਕੋਈ ਆਪਣੇ ਇਹ ਬੁਖਲਾਹਟ ਜਾਂ ਜੇ ਮਾੜਾ ਮੋਟੇ ਸੰਜੀਦਾ ਹੋ ਤੁਸੀਂ ਪੰਜਾਬ ਲਈ, ਸੂਬੇ ਲਈ ਤੇ ਕੌਮ ਲਈ, ਤਾਂ ਮੈਂ ਸਮਝਦਾ ਪੰਥਕ ਏਕੇ ਵਾਸਤੇ ਆਪਣਾ ਹਉਮੈ ਆਪਣਾ। ਹੁਣ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਚੰਦੂਮਾਜਰਾ ਸਾਹਿਬ ਦਾ ਭਾਸ਼ਣ ਦਾ ਆਹ ਹਿੱਸਾ ਵੀ ਸੁਣਨ, ਉਹਨਾਂ ਨੇ ਕਿਹਾ ਵੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇਹ ਕਹੀ ਮੈਂ ਕੋਈ ਸਰਕਾਰੀ ਅਹੁਦਾ ਨਹੀਂ ਲਊਂ, ਨਾ ਮੁੱਖ ਮੰਤਰੀ ਬਣੂੰ, ਨਾ ਐਮਪੀ ਦੀ ਚੋਣ ਲੜੂੰ, ਨਾ ਐਮਸੀ ਦੀ ਚੋਣ ਲੜੂੰ।
ਜੀ ਹਾਂ
ਤਾਂ ਸੁਖਬੀਰ ਸਿੰਘ ਬਾਦਲ ਵੀ ਇਹੋ ਜਿਹੀ ਗੱਲ ਕਹਿਣ, ਤਿਆਗ ਦਿਖਾਉਣ। ਇੱਕ ਆਪਾਂ ਕੇਵਲ ਇੱਕ ਬੰਦਾ ਆਪਣੀ ਇੱਕ ਪ੍ਰਧਾਨਗੀ ਦੇ ਲਈ ਐਡਾ ਵੱਡਾ ਵਿਵਾਦ ਜਦੋਂ ਲੋਕ ਚਾਹੁੰਦੇ ਨੇ, ਮੈਂ ਸਮਝਦਾ ਵੀ ਮਤਲਬ ਇੱਕ ਪੰਥਕ ਸ਼ਕਤੀ ਨੂੰ ਇਹੀ ਸੀ ਨਾ ਜਥੇਦਾਰ ਸਾਹਿਬਾਨਾਂ ਦਾ ਫੈਸਲਾ, ਇਹੀ ਭਾਵਨਾ ਸੀ ਨਾ ਵੀ ਪੰਥਕ ਸ਼ਕਤੀ ਇਕੱਠੀ ਹੋਵੇ, ਇੱਕ ਹੋਵੇ ਤੇ ਮੁੜ ਕੇ ਖੇਤਰੀ ਪਾਰਟੀ ਪੰਜਾਬ ਦੀ ਗੱਲ ਤਕੜੀ ਹੋ ਕੇ ਕਰ ਸਕੇ।
ਹੂੰ ਜੀ ਹੂੰ
ਪਰ ਮੈਂ ਸਮਝਦਾ ਵੀ ਨਿੱਜੀ ਹਉਮੈ ਦੇ ਚੱਲਦੇ ਹਾਂ ਤੇ ਆਹ ਤਾਂ ਬਹੁਤ ਬਚਕਾਨਾ ਗੱਲਾਂ ਨੇ। ਇਹ ਜਿਹੇ ਜਿਹੇ ਬਿਆਨ ਦੇ ਰਹੇ ਨੇ ਬਾਰ-ਬਾਰ, ਕੋਈ ਗੱਲ ਕੁਛ ਹੋਰ ਹੁੰਦੀ ਆ, ਕੁਛ ਹੋਰ ਕੱਢਣ ਦੀ ਕੋਸ਼ਿਸ਼ ਕਰਦੇ ਆ। ਇਹ ਹੁਣ ਚੱਲ ਚੁੱਕੀਆਂ, ਮੈਂ ਸਮਝਦਾ ਛੁਰਲੀਆਂ ਹੁਣ ਨਹੀਂ ਚੱਲਣੀਆਂ।
ਹੂੰ
ਹੁਣ ਤੁਸੀਂ ਜੇ ਸ਼ਹਿਰ ਤੋਂ ਆਪਣਾ ਭਵਿੱਖ ਵੀ ਚਾਹੁੰਦੇ ਹੋ, ਪਾਰਟੀ ਦਾ ਭਵਿੱਖ ਵੀ ਚਾਹੁੰਦੇ ਹੋ, ਤਾਂ ਲਾਈਨ ਤੇ ਆ ਜਾਓ। ਮੈਂ ਸਮਝਦਾ ਵੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਅੱਜ ਮੰਨ ਲਓ, ਕੱਲ੍ਹ ਮੰਨ ਲਓ, ਨਹੀਂ ਲੋਕ ਤਾਂ ਮਰਵਾਈ ਦੇਣਗੇ।
ਠੀਕ ਹੈ ਜੀ, ਚੰਦੂਮਾਜਰਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।